ਵਾਹਿਗੁਰੂ ਜੀ ਕਾ Khalsa, Waheguruji ਕੀ ਫਤਿਹ। ਅੱਜ ਆਪਾਂ ਚੱਲੇ ਹਾਂ ਕਿਲਾ ਆਨੰਦਗੜ੍ਹ ਸਾਹਿਬ ਦੇ ਦਰਸ਼ਨਾਂ ਨੂੰ। ਲਓ ਜੀ, ਆਪਾਂ ਪਹੁੰਚ ਗਏ ਹਾਂ ਆਨੰਦਗੜ੍ਹ ਸਾਹਿਬ। ਆਪਾਂ ਚੜ੍ਹੇ ਪੌੜੀਆਂ ਤੇ ਪੌੜੀਆਂ ਬਹੁਤ ਗਰਮ ਸੀ, ਇਸ ਲਈ ਆਪਾਂ ਭੱਜੇ ਮੈਟ ਵੱਲ ਨੂੰ। ਸਾਹਮਣੇ ਐਂਟਰੀ ਕਰਦੇ ਸਾਰ ਹੀ ਆਪਾਂ ਨੂੰ ਪੁਰਾਤਨ ਇਮਾਰਤ ਦਿਖਾਈ ਦਿੰਦੀ ਹੈ, ਜੋ ਕਿ ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ ਹੈ। ਇਸ ਅਸਥਾਨ ਤੇ ਆਪਾਂ ਨੂੰ ਬੋਰਡ ਵੀ ਲਿਖਿਆ ਹੋਇਆ ਮਿਲਦਾ, ਜਿਹਦੇ ਤੇ ਮਾਤਾ ਜੀ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਹਾਂਜੀ, ਇਹ ਹੈ ਪੰਥ ਤੇ ਮਾਤਾ ਜੀ ਦਾ ਤਪ ਅਸਥਾਨ। ਆਪਾਂ ਰਹਿਰਾਸ ਦੇ ਸਮੇਂ ਤੋਂ ਥੋੜਾ ਪਹਿਲਾਂ ਚਲੇ ਗਏ ਸੀ, ਇਸ ਲਈ ਆਪਾਂ ਨੂੰ ਦਰਬਾਰ ਸਾਹਿਬ ਦੇ ਗੇਟ ਨੂੰ ਤਾਲਾ ਲੱਗਿਆ ਹੋਇਆ ਮਿਲਿਆ। ਕੋਈ ਗੱਲ ਨਹੀਂ, ਆਪਾਂ ਬਾਹਰੋਂ ਹੀ ਦਰਸ਼ਨ ਕਰ ਲੈਣੇ। ਇਹ ਜੋ ਆਪਾਂ ਨੂੰ ਸਾਹਮਣੇ ਇਮਾਰਤ ਦਿਖ ਰਹੀ ਹੈ, ਇਹ ਬਾਅਦ ਵਿੱਚ ਉਸਾਰੀ ਗਈ ਹੈ। ਜਿਹੜੀ ਪਿੱਛੇ ਵਾਲੀ ਇਮਾਰਤ ਹੈ, ਉਹ ਪੁਰਾਤਨ ਹੈ। ਸਾਹਮਣੇ ਆਪਾਂ ਨੂੰ ਵਿਰਾਸਤ Khalsa ਵੀ ਦੇਖਣ ਨੂੰ ਮਿਲਦਾ ਹੈ। ਇਹ ਵਾਲੀਆਂ ਇੱਟਾਂ ਹੁਣ ਦੀਆਂ ਬਣੀਆਂ ਹੋਈਆਂ ਨੇ। ਇਹ ਜਿਹੜਾ ਪਿੱਛੇ ਵਾਲਾ ਹਿੱਸਾ ਹੈ, ਇਹ ਪੁਰਾਤਨ ਹੈ। ਸਾਹਮਣੇ ਕੁਝ ਪੋਥੀ ਸਾਹਿਬ ਰੱਖੇ ਹੋਏ ਨੇ। ਕਿਲ੍ਹਾ ਬਹੁਤ ਉੱਚੇ ਸਥਾਨ ਤੇ ਹੈ। ਸਾਹਮਣੇ ਆਪਾਂ ਨੂੰ ਗੁਰਦੁਆਰਾ ਸ਼ਹੀਦ ਬਾਗ ਦੇ ਵੀ ਦਰਸ਼ਨ ਹੁੰਦੇ ਹਨ। ਬਾਕੀ ਸਾਰਾ Anandpursahib ਆਪਾਂ ਨੂੰ ਨੀਵਾਂ ਦਿਖਾਈ ਦਿੰਦਾ ਹੈ। ਇਹ ਆਪਾਂ ਉਸ ਸਮੇਂ ਦੇ ਕਾਰੀਗਰਾਂ ਦੀ ਕਲਾਕਾਰੀ ਦਿਖਾ ਰਹੇ ਹਾਂ। ਇੱਟਾਂ ਘੜ ਕੇ ਬਹੁਤ ਸੋਹਣੇ ਤਰੀਕੇ ਨਾਲ ਬਣਾਈਆਂ ਗਈਆਂ ਹਨ। ਇਹ ਆਨੰਦਗੜ੍ਹ ਕਿਲ੍ਹਾ ਜੋ ਕਿ ਹੁਣ ਉਸਾਰਿਆ ਗਿਆ ਹੈ, ਇਹ ਜੋ ਛੋਟੀਆਂ ਇੱਟਾਂ ਆਪਾਂ ਨੂੰ ਦਿਖਾਈ ਦੇ ਰਹੀਆਂ ਹਨ, ਇਹ ਪੁਰਾਤਨ ਕਿਲ੍ਹੇ ਦੀਆਂ ਨੇ। ਇਹ ਕਿਲ੍ਹਾ 1990 ਤੋਂ 1992 ਦੇ ਵਿੱਚ ਤਿਆਰ ਕੀਤਾ ਗਿਆ। ਗੁਰੂ ਕੇ ਬਾਗ ਅੰਮ੍ਰਿਤਸਰ ਵਿਖੇ ਸੂਰਜ ਪ੍ਰਕਾਸ਼ ਗ੍ਰੰਥ ਦੀ ਕਥਾ ਆਰੰਭੀ ਗਈ ਅਤੇ ਉਸ ਦੀ ਸੰਪੂਰਨਤਾ ਤੱਕ ਜਿੰਨੀ ਵੀ ਮਾਇਆ ਇਕੱਤਰ ਹੋਈ, ਉਸ ਨਾਲ ਇਸ ਕਿਲ੍ਹੇ ਦੀ ਉਸਾਰੀ ਦੀ ਆਰੰਭਤਾ ਕੀਤੀ ਗਈ। ਇਹ ਸੇਵਾ ਸਰਦਾਰ ਕਰਤਾਰ ਸਿੰਘ ਜੀ ਨੇ ਕੀਤੀ, ਜੋ ਕਿ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਨ। ਇਸ ਕਿਲ੍ਹੇ ਵਿੱਚ ਕੁਝ ਕੰਧਾਂ ਪੁਰਾਤਨ ਹਨ, ਬਾਕੀ ਸਾਰਾ 1990 ਵਿੱਚ ਨਵਾਂ ਬਣਾਇਆ ਗਿਆ। ਸਾਹਮਣੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ। ਇਹ ਪੁਰਾਤਨ ਕੰਧਾਂ ਹਨ ਜੋ ਗੁਰੂ ਸਾਹਿਬ ਦੇ ਸਮੇਂ ਦੀਆਂ ਹਨ। ਇਹਨਾਂ ਨੂੰ ਸ਼ੀਸ਼ੇ ਵਿੱਚ ਜੜ ਕੇ ਰੱਖਿਆ ਗਿਆ ਹੈ। ਬਾਕੀ ਕੰਧਾਂ ਦੀ ਲਿਪਾਈ ਕਰ ਦਿੱਤੀ ਗਈ ਹੈ।
ਨਿਸ਼ਾਨ ਸਾਹਿਬ ਦੀ ਪਰਿਕਰਮਾ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਮੱਥਾ ਟੇਕਿਆ ਅਤੇ ਇਸ ਤੋਂ ਬਾਅਦ ਅਸੀਂ ਗਏ ਬਾਉਲੀ ਸਾਹਿਬ ਵੱਲ, ਜੋ ਕਿ ਗੁਰੂ ਸਾਹਿਬ ਦੇ ਸਮੇਂ ਦੀ ਹੈ। ਇਸ ਦੀਆਂ 132 ਪੌੜੀਆਂ ਹਨ। ਇਸ ਦਾ ਜਲ ਅੱਜ ਵੀ ਠੰਡਾ ਅਤੇ ਮਿੱਠਾ ਹੈ। ਸਾਹਮਣੇ ਤੁਸੀਂ ਬਾਉਲੀ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਇਹ ਪੁਰਾਤਨ ਗੁਰੂ ਸਾਹਿਬ ਦੇ ਸਮੇਂ ਦੀ ਬਾਉਲੀ ਹੈ। ਇਸੇ ਤਰ੍ਹਾਂ ਅਸੀਂ ਆਪ ਜੀ ਨੂੰ ਬਾਕੀ ਕਿਲ੍ਹਿਆਂ ਦੇ ਵੀ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ।